ਦਾਰੇ ਦੀ ਵੋਇਸ ਨਾ ਉਹਨੂੰ ਨਿਰਮਲ ਜੀ ਆਲ ਦੇ ਸਾਥ ਜਿੰਨੇ ਆਪਾਂ ਉਸ ਦੇ ਵਿੱਚ ਕਿਥੀਓ ਦਾਦੀ ਜੀ ਦੀ ਫਿਲਮ ਸੀ ਜਿਵੇਂ ਆ ਸੌਂਗਣ ਤੇ ਸੌਂਗਣ ਦੇ ਫਿਲਮਾਂ ਇਹ ਅਸੀਂ ਸਾਰਿਆਂ ਨੇ ਕਿਹਾ ਸੀ ਵੀ ਯਾਰ ਇਹ ਕਮਾਲ ਹੋ ਗਈ ਇਤੋਂ ਘੈਂਟ ਕੁਝ ਨਹੀਂ ਹੋ ਸਕਦਾ ਹਨਾ ਫਿਰ ਮੈਨਾਂ ਦਾ ਕਿ ਹੋਰ ਸੌਂਗਣ ਸੌਂਗਣੇ 1 ਔਰ 2 ਦੀ ਜਿਹੜੀ ਥੋੜੀ ਪਰਫਾਰਮੈਂਸ ਦੇਖ ਕੇ ਮੈਨੂੰ ਇਹਦਾ ਲੱਗ ਰਿਹਾ ਕਿ ਨਿੱਕਾ ਜਿਹੜਾ ਪਾਰਟ 12 ਦੇ ਵਿੱਚ ਹੋ ਸਕਦਾ ਕਿ ਤੁਸੀਂ ਦਿੱਲੀ ਦਾ ਕਿਰਦਾਰ ਨਿਭਾ ਲਓ ਹੋਣਾ ਦੇਖੋ ਜੀ ਥੋਡੇ ਕੋਲ ਹੁਣ ਕਰੋਗੇ ਤੁਸੀਂ ਮਾਈਕ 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 ਮੈਂ ਹੁਣ ਘਈ ਰੋ ਬਾਈ ਤੁਸੀਂ ਕਰਦਾ ਜੀ ਹੋਗੇ ਨਾ ਨਾ ਉਹ ਮੰਗੇ ਇਹ ਕਰਦਾ ਹੀ ਰੋ ਹੁੰਦਾ ਕਮ ਨਹੀਂ ਮੈਂ ਨਿੱਕੇ ਨਾ ਨਾ ਉਹ ਹੋਣੀ ਰੋ ਨਿੱਕੇ ਨਾ ਨਿੱਕੇ ਜਾਂਦਾ ਰਜ਼ਾਈ ਲੋਕ ਲਿਖ ਕੇ ਕਮੈਂਟ ਕਰਦੇ ਕੋਈ ਦਿਨ ਵੀ ਨਿੱਕੇ ਜਾਂਦਾ ਉਹ ਵੱਡਾ ਕਰਾਉਣਾ ਉਹ ਨਿੱਕੇ ਹੀ ਰਹੂਗੀ ਅਸੀਂ ਆਪ ਦੇ ਬੱਚੇ ਦੇ ਬੱਚੇ ਦੇ ਬੱਚੇ ਲਈ ਕਰਾਂਗੇ ਬੀਬੀ ਬਣ ਜਾਣਾ ਪਾਸੋਂ ਮਾਈਕ ਲੈ